ਇਹ ਗੁਰਪ੍ਰੀਤ ਸਿੰਘ ਨਾਂ ਦਾ ਬੰਦਾ ਇੱਕ ਜੀ, ਕੱਲ੍ਹ ਕੰਗ ਸਪਾ ਸੈਂਟਰ 'ਤੇ ਇੱਥੇ ਆਇਆ ਜੀ, ਕਹਿੰਦਾ ਮੈਂ ਸਪੈਸ਼ਲ ਬ੍ਰਾਂਚ ਲੱਗਾ ਹੋਇਆ ਅਤੇ ਮੈਨੂੰ 5000 ਰੁਪਈਆ ਦਿਓ।
ਜੀ। ਜੀ।
ਅਸੀਂ ਮੌਕੇ 'ਤੇ ਮੁਲਾਜ਼ਮ ਗਏ, ਉਹਨਾਂ ਨੇ ਜਦੋਂ ਉਹਨੂੰ ਪਕੜਿਆ ਅਤੇ ਉਹਨੂੰ ਨਾਂ ਪੁੱਛਿਆ ਅਤੇ ਉਹਨੇ ਆਪਣਾ ਨਾਂ ਗੁਰਪ੍ਰੀਤ ਸਿੰਘ ਦੱਸਿਆ, ਕਰਕੇ ਉਹਦੇ 'ਚ ਪਰਚਾ ਦਰਜ ਕਰਤਾ ਜੀ।
ਜੀ।
ਜਿਹਦੇ ਕੋਲੋਂ ਇੱਕ ਪਿਸਟਲ ਅਤੇ ਚਾਰ ਰੌਂਦ ਬਰਾਮਦ ਹੋ ਗਏ ਜੀ। ਬਾਕੀ ਇਹਦੇ ਨਾਲ ਦਾ ਸਾਥੀ ਸਤਵੀਰ ਸਿੰਘ ਆ, ਉਹ ਗੱਡੀ ਦੇ ਵਿੱਚ ਬੈਠਾ ਸੀਗਾ। ਉਹ ਜਦੋਂ ਇਹਨੂੰ ਪਕੜਿਆ, ਉਹ ਗੱਡੀ ਮਾਰ ਕੇ ਸਲਫ 'ਤੇ ਫਰਾਰ ਹੋ ਗਿਆ, ਪਰ ਉਹਦੀ ਭਾਲ ਜਾਰੀ ਹੈ, ਜਲਦੀ ਪਕੜ ਕੇ ਉਹਨੂੰ ਵੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਯੁਵਨ ਬੇਰੀ। Ludhiana ਦੇ ਵਿੱਚ ਇੱਕ Police ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਇੱਕ ਸਪੈਸ਼ਲ ਕ੍ਰਾਈਮ ਬ੍ਰਾਂਚ ਤੋਂ ਦੱਸ ਰਹੇ ਜਾਣਕਾਰੀ ਸਿੱਧਾ ਪੁਲਿਸ ਬੱਸ ਸਟੈਂਡ ਦੀ ਚੌਂਕੀ ਤੋਂ ਦੱਸੇ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਜਿਹੜਾ ਵਿਅਕਤੀ ਇੱਕ ਨਿੱਜੀ ਸਪਾ ਸੈਂਟਰ ਤੇ ਗਿਆ ਸੀਗਾ, ਉਸ ਦੇ ਮਾਲਕ ਕੋਲੋਂ 5000 ਦੀ ਜਿਹੜੀ ਡਿਮਾਂਡ ਕੀਤੀ ਗਈ ਤੇ ਮਾਲਕ ਨੇ ਮੌਕੇ ਤੇ Police ਨੂੰ ਇਤਲਾਹ ਦਿੱਤੀ। ਇਤਲਾਹ ਤੋਂ ਬਾਅਦ Police ਦਾ ਜਿਹੜਾ ਕੀ ਹੈ ਬੱਸ ਸਟੈਂਡ ਦੇ ਕੋਲ ਨਾਕਾ ਲੱਗਾ ਸੀ। ਨਾਕੇ ਦੌਰਾਨ ਉਸ ਵਿਅਕਤੀ ਨੂੰ ਜਿਹੜਾ ਕੀ ਹੈ ਚੈਕਿੰਗ ਦੌਰਾਨ ਚੈਕਿੰਗ ਕੀਤੀ ਗਈ, ਉਸ ਤੋਂ ਬਾਅਦ ਉਹਨੂੰ ਫੜਿਆ ਗਿਆ। ਫੜਨ ਤੋਂ ਬਾਅਦ ਉਸ ਦੇ ਨਾਲ ਇੱਕ ਹੋਰ ਉਹਦਾ ਦੋਸਤ ਸੀਗਾ, ਉਹ ਮੌਕੇ ਤੋਂ ਫਰਾਰ ਹੋ ਗਿਆ ਤੇ ਉਸ ਵਿਅਕਤੀ ਨੂੰ ਜਿਹੜਾ ਕੀ ਹੈ ਕਾਬੂ ਕਰ ਲਿੱਤਾ ਗਿਆ ਹੈ। ਹਾਲਾਂਕਿ Police ਨੇ ਇੱਕ ਦਿਨ ਦਾ ਜਿਹੜਾ ਕੀ ਹੈ ਰਿਮਾਂਡ ਮੰਗਿਆ ਵਾ। ਰਿਮਾਂਡ ਤੋਂ ਬਾਅਦ ਪਤਾ ਲੱਗੇਗਾ ਕਿ Police ਅਗਲੀ ਕਾਰਵਾਈ ਇਹਨਾਂ ਝੂਠੇ ਜਿਹੜੇ ਉਹ ਆਫੀਸਰ ਬੰਦੇ ਨੇ, ਇਹਨਾਂ ਤੇ ਕੀ ਕਾਰਵਾਈ ਕਰੇਗੀ।
ਇਹ ਗੁਰਪ੍ਰੀਤ ਸਿੰਘ ਨਾਂ ਦਾ ਬੰਦਾ ਇੱਕ ਜੀ, ਕੱਲ੍ਹ ਕੰਗ ਸਪਾ ਸੈਂਟਰ 'ਤੇ ਇੱਥੇ ਆਇਆ ਜੀ, ਕਹਿੰਦਾ ਮੈਂ ਸਪੈਸ਼ਲ ਬ੍ਰਾਂਚ ਲੱਗਾ ਹੋਇਆ ਅਤੇ ਮੈਨੂੰ 5000 ਰੁਪਈਆ ਦਿਓ।
ਜੀ। ਜੀ। ਜੀ।
ਉਹਨਾਂ ਨੇ ਕਿਹਾ ਵੀ 5000 ਰੁਪਈਆ ਹੈ ਨਹੀਂ, ਤੂੰ 2000 ਰੁਪਈਆ ਲੈ ਜਾ।
ਜੀ।
ਉਹ ਬਾਅਦ 'ਚ ਨਾਕਾ ਲੱਗਿਆ ਸਾਡਾ ਚੌਂਕ ਦੇ ਵਿੱਚ, ਉਹਨਾਂ ਨੇ ਫੋਨ ਕਰਤਾ ਸਾਨੂੰ, ਅਸੀਂ ਮੌਕੇ 'ਤੇ ਮੁਲਾਜ਼ਮ ਗਏ, ਉਹਨਾਂ ਨੇ ਜਦੋਂ ਉਹਨੂੰ ਪਕੜਿਆ ਅਤੇ ਉਹਨੂੰ ਨਾਂ ਪੁੱਛਿਆ ਅਤੇ ਉਹਨੇ ਆਪਣਾ ਨਾਂ ਗੁਰਪ੍ਰੀਤ ਸਿੰਘ ਦੱਸਿਆ, ਕਰਕੇ ਉਹਦੇ 'ਚ ਪਰਚਾ ਦਰਜ ਕਰਤਾ ਜੀ।
ਜੀ।
ਜਿਹਦੇ ਕੋਲੋਂ ਇੱਕ ਪਿਸਟਲ ਅਤੇ ਚਾਰ ਰੌਂਦ ਬਰਾਮਦ ਹੋ ਗਏ ਜੀ।
ਜੀ।
ਅਤੇ ਜੋ ਮਾਨਯੋਗ ਅਦਾਲਤ ਨੇ ਇੱਕ ਦਿਨ ਦਾ Police ਰਿਮਾਂਡ ਦਿੱਤਾ ਜੀ। ਪੁੱਛਗਿੱਛ ਦੌਰਾਨ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਇਹਨੇ ਪਿਸਟਲ ਇਹਨੇ ਕਿੱਥੋਂ ਲਿਆ ਸੀ? ਇਹ ਲਾਇਸੈਂਸ ਸੀ ਜਾਂ ਨਜਾਇਜ਼?
ਪਿਸਟਲ ਇਹਦੇ ਨਾਮ 'ਤੇ ਲਾਇਸੈਂਸ ਬਣਿਆ ਹੋਇਆ ਜੀ, ਪਾਇਲ ਤੋਂ ਇਹਦੇ ਨਾਮ ਪਰ ਹੈ ਜੀ।
ਅੱਛਾ ਜੀ। ਇਹ ਵੈਸੇ ਕੰਮ ਕੀ ਕਰਦਾ ਜੀ?
ਵੈਸੇ ਕਿੱਦਾਂ ਪ੍ਰਾਈਵੇਟ ਗਨਮੈਨ ਲੱਗ ਗਿਆ ਜਾਂ ਡਰਾਈਵਰ ਲੱਗ ਗਿਆ, ਇਹੋ ਜਿਹਾ ਜੋਬ ਕਰਦਾ ਸੀਗਾ ਜੀ।
ਜਿਵੇਂ ਕਿ ਪ੍ਰਾਈਵੇਟ ਏਜੰਸੀਆਂ 'ਚ ਲੱਗੇ ਹੁੰਦੇ ਆ।
ਲੱਗੇ ਹੁੰਦੇ, ਹਾਂਜੀ ਹਾਂਜੀ।
ਤੇ ਹੋਰ ਸਰ, ਇਹਦਾ ਕੋਈ ਪਿਛੋਕੜ ਕੋਈ?
ਪਿਛੋਕੜੇ ਮਨਸੂਰ ਦਾ ਪਿੰਡ ਪੈਂਦਾ ਜੀ, ਮਨਸੂਰਾਂ ਪਿੰਡ ਜੋਧਾਂ 'ਚ, ਉੱਥੋਂ ਦਾ ਰਹਿਣ ਵਾਲਾ ਜੀ।
ਜੀ।
ਪਲੱਸ 2 ਪਾਸ ਹੈ ਜੀ ਅਤੇ ਬਾਕੀ ਮੈਰਿਡ ਹੈ ਜੀ, ਦੋ ਬੱਚੇ ਨੇ ਜੀ।
ਮੈਰਿਡ ਹੈ ਜੀ? ਜੀ।
ਬਾਕੀ ਇਹਦੇ ਨਾਲ ਦਾ ਸਾਥੀ ਸਤਵੀਰ ਸਿੰਘ ਆ, ਉਹ ਗੱਡੀ ਦੇ ਵਿੱਚ ਬੈਠਾ ਸੀਗਾ। ਉਹ ਜਦੋਂ ਇਹਨੂੰ ਪਕੜਿਆ, ਉਹ ਗੱਡੀ ਮਾਰ ਕੇ ਸਲਫ 'ਤੇ ਫਰਾਰ ਹੋ ਗਿਆ, ਪਰ ਉਹਦੀ ਭਾਲ ਜਾਰੀ ਹੈ, ਜਲਦੀ ਪਕੜ ਕੇ ਉਹਨੂੰ ਵੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਤੇ ਸਰ, ਇਹ ਜਿਹੜੇ ਇਹ ਡਿਮਾਂਡ ਕਰਦੇ ਨੇ, ਕੋਈ ਪਹਿਲਾਂ ਵੀ ਇਹਦਾ ਇੱਦਾਂ ਦਾ ਰਿਕਾਰਡ ਆਇਆ ਹਾਲੇ ਸਾਹਮਣੇ?
ਪਹਿਲਾਂ ਨਾ ਪੁੱਛਗਿੱਛ ਦੌਰਾਨ ਇਹਨੂੰ ਰਿਮਾਂਡ 'ਤੇ ਹੁਣ ਪੁੱਛਾਂਗੇ, ਕੋਈ ਗੱਲ ਸਾਹਮਣੇ ਆਈ ਜ਼ਰੂਰ ਅਮਲ 'ਚ ਲਿਆਂਦੀ ਜਾਊਗੀ।
ਤੇ ਸਰ, ਇਹਨੇ ਮਨਸ਼ਾ ਕੀ ਦੱਸੀ ਹੈ ਵੀ ਇਹਨੇ ਕਿੰਨੇ ਕੁ ਬੰਦਿਆਂ ਨਾਲ ਇੱਦਾਂ ਕੀਤਾ ਹੋਣਾ ਜਾਂ ਕੀ ਕੀ ਮਨਸ਼ਾ ਨਾਲ ਇਹਨੇ ਪੈਸੇ ਮੰਗੇ?
ਇਹ ਹਜੇ ਤੱਕ ਰਿਮਾਂਡ 'ਤੇ ਪੁੱਛਾਂਗੇ, ਕੱਲ੍ਹ ਅਰੈਸਟ ਪਾ ਕੇ ਅੱਜ ਪੇਸ਼ ਕੀਤਾ ਸੀ ਅੱਜ।
ਠੀਕ। ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ?
ਇੱਕ ਦਿਨ ਦਾ ਰਿਮਾਂਡ ਮਿਲਿਆ ਜੀ।
ਜੁੜੇ ਹੋਏ Ludhiana Live ਦੇ ਨਾਲ, ਹਨੀ ਦੇ ਨਾਲ ਮੈਂ ਯੂਐਮਬੀ ਰਿਪੋਰਟ। ਧੰਨਵਾਦ।